ਜੈ ਗੁਰਦੇਵ ਜੀ ਧੰਨ ਗੁਰਦੇਵ ਸੋ ਮੇਰੇ ਵੱਲੋਂ ਆਜ਼ਾਦ ਟੀਵੀ ਦੇ 2 ਮਿਲੀਅਨ ਵਿਊਜ਼ ਪੂਰੇ ਹੋਣ ਤੇ ਸਮੁੱਚੀ ਟੀਮ ਤੇ ਚੇਅਰਮੈਨ ਸ਼੍ਰੀ ਰਮੇਸ਼ ਕਲੇਰ ਜੀ ਨੂੰ ਬਹੁਤ ਬਹੁਤ ਵਧਾਈ ਸ਼ੁਭਾਇ ਗੁਰੂ ਕਰੇ ਕਿ ਇਹ ਚੈਨਲ ਦਿਨ ਦੁਗਣੀ ਰਾਤ ਚੋਗਣੀ ਤਰੱਕੀ ਕਰੇ ਤੇ ਵੱਧ ਤੋਂ ਵੱਧ ਇਹ ਚੈਨਲ ਨੂੰ ਵਿਊਜ਼ ਮਿਲਣ कि ਜਿੰਨਾ ਪਿਆਰ ਪਹਿਲਾਂ ਇਹ ਚੈਨਲ ਨੂੰ ਮਿਲਦਾ ਤੇ ਇਹ ਚੈਨਲ ਨੂੰ ਹੋਰ ਵੀ ਵੱਧ ਤੋਂ ਵੱਧ ਪਿਆਰ ਮਿਲੇ ਸੋ ਜੈ ਗੁਰਦੇਵ ਧੰਨ ਗੁਰਦੇਵ ਸ਼ਾਮਲਾ ਚੰਦਰ ਬਿਲਡਿੰਗ ਮੇਨਟੇਨੈਂਸ ਹੈਂਡੀਮੈਨ ਅੰਡਰ ਚੈੱਕ ਟ੍ਰੇਡ ਪਲੇਟਫਾਰਮ ਇਜ਼ ਨਾਓ ਅਵੇਲੇਬਲ ਔਨ ਯਰ ਲੋਕਲ ਲੰਡਨ ਏਰੀਆ ਹੀ ਹੈਜ਼ ਮੋਰ ਦੈਨ 5 ইয়ার্স ਐਕਸਪੀਰੀਅנס ਇਨ ਦ ਸੇਮ ਲਾਈਨ ਹੀ ਯੂਜ਼ ਟੂ ਵਰਕ ਵਿਦ ਰੈਕ੍ਰੂਟੇਡ ਕੰਪਨੀਆਂਸ ਚੈਂਸਿਸ ਐਜ਼ ਵੈਲ ਲੋਕਲ ਬਿਲਡਰਸ ਵਿਦ 브ਦਰਸ He is professional by plumbing, electrician, masonry work, carpentry. For more information, please contact him at www.checktrade.com. ID number nine two one seven six zero. Shyamlal Chander Center. Call him on this number zero seven four triple eight four double one six one. ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ ਅਜ਼ਾਦ TV ਅਤੇ ਲਾਈਕ ਕਰੋ ਸਾਡਾ Facebook ਪੇਜ ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ